ਦਿਨ ਹੈ, ਇਹ ਸਾਰੇ ਮਜ਼ਹਬਾਂ ਦੇ ਵਿੱਚ, ਸਾਰੇ ਧਰਮਾਂ ਦੇ ਵਿੱਚ ਇਕੱਠੇ ਹੋ ਕੇ ਮਨਾਇਆ ਜਾਂਦਾ। ਇਹ ਤਿਉਹਾਰ ਦੀ ਬਹੁਤ ਅਹਿਮੀਅਤ ਹੈ।
ਔਜਲਾ ਸਾਹਿਬ, ਇਸ ਤਿਉਹਾਰ ਤੋਂ ਲੱਗਦਾ ਨਹੀਂ 2024 ਦਾ ਆਗਾਜ਼ ਹੋ ਚੁੱਕਾ ਇਲੈਕਸ਼ਨਾਂ ਦਾ?
ਦੇਖੋ, ਇਲੈਕਸ਼ਨਾਂ ਤੇ ਬਈ ਇਹ ਤੇ ਹੋਣਾ ਹੀ ਹੋਣਾ। ਇਹਦੇ 'ਚ ਇਲੈਕਸ਼ਨ ਦਾ ਜਿਹੜਾ ਆਗਾਜ਼, ਉਹ ਤੇ ਵੱਖਰੀ ਚੀਜ਼ ਹੈ। ਆਹ ਇੱਕ ਪਰਿਵਾਰ ਨਾਲ ਖੁਸ਼ੀ ਮਨਾਉਣੀ ਹੋਣਾ, ਸਾਰੇ ਇਲੈਕਸ਼ਨ ਥੋੜਾ ਲੜਨਾ ਇਹ ਹੈ। ਇਹ ਤਾਂ ਪਰਿਵਾਰ ਦੀ ਖੁਸ਼ੀਆਂ ਦਾ ਜਿਹੜੇ ਪਵਿੱਤਰ ਜਗਤ ਵਿੱਚ ਜਾਤਾਂ ਪਾਤਾਂ ਦੇ ਉੱਤੇ ਉੱਠ ਕੇ ਸਾਰੇ ਧਰਮਾਂ ਦੇ ਲੋਕ ਸ਼ਾਮਲ ਨੇ ਇਸ ਤਿਉਹਾਰ ਦੇ ਵਿੱਚ।
ਇਹ ਲੱਗਦਾ ਕਿ ਜਾਤ ਪਾਤ ਤੋਂ ਉੱਠ ਕੇ ਸਾਰੇ ਮਨਾ ਰਹੇ ਜੀ।
ਅੱਜ ਹੋਲਾ ਮਹੱਲੇ ਦਾ ਅਨੰਦਪੁਰ ਸਾਹਿਬ ਵੱਡਾ ਤਿਉਹਾਰ ਮਨਾਇਆ ਜਾ ਰਿਹਾ, ਉਹਦੀਆਂ ਵੀ ਬਹੁਤ ਬਹੁਤ ਵਧਾਈਆਂ ਸ਼ਹਿਰ ਵਾਸੀਆਂ ਨੂੰ ਜਿਹੜੇ ਇੱਥੇ ਨਗਰੀ ਦੇ ਵਿੱਚ ਇਸ ਪਵਿੱਤਰ ਤਿਉਹਾਰ ਨੂੰ ਮਨਾਉਣ ਆ ਰਹੇ। ਠਾਕੁਰ ਜੀ ਦੇ ਨਾਲ ਸਾਰੀ ਸੰਗਤ, ਦੇਖੋ ਅਸੀਂ ਬੜਾ ਅੱਗੋਂ ਦੀ ਹੋ ਕੇ ਆਏ ਹਾਂ, ਸਾਰੇ ਬਹੁਤ ਰੌਣਕਾਂ ਲੱਗੀਆਂ ਨੇ ਅੱਜ।
ਔਜਲਾ ਸਾਹਿਬ, ਕੋਈ ਮੈਸੇਜ ਦੇਣਾ ਚਾਹੋਗੇ ਅੰਮ੍ਰਿਤਸਰ ਦੇ ਲੋਕਾਂ ਜਾਂ ਦੇਸ਼ ਭਰ ਨੂੰ?
ਬਸ ਇਹ ਰੰਗਾਂ ਵਾਂਗੂ ਖਿੜੇ ਰਿਹਾ ਕਰੋ, ਹੱਸਦੇ ਖੇਡਦੇ ਰਿਹਾ ਕਰੋ ਔਰ ਇਸ ਨਗਰੀ ਦੇ, ਪਵਿੱਤਰ ਨਗਰੀ ਦੇ ਇਹੀ ਸ਼ੁਕਰਾਨਾ ਕਿਹਾ ਕਰੋ ਕਿ ਅਸੀਂ ਇੱਥੇ ਜਨਮ ਲਿਆ ਹੈ ਔਰ ਇਸ ਨਗਰੀ ਪ੍ਰਤੀ ਅਸੀਂ ਸਾਰੇ ਲੋਕ ਜ਼ਿੰਮੇਵਾਰ ਹਾਂ।
ਦਰਸ਼ਨ ਸਾਹਿਬ, ਕੀ ਕਹਿਣਾ ਚਾਹੋਗੇ ਕਿ ਅੱਜ ਹੋਲੀ ਦਾ?
ਔਜਲਾ ਸਾਹਿਬ, ਜਿੱਥੇ ਇੱਥੇ ਵੱਖ-ਵੱਖ ਧਰਮਾਂ ਦੇ ਲੋਕ ਤੇ ਪਹੁੰਚ ਰਹੇ, ਵਿਦੇਸ਼ਾਂ ਤੋਂ ਵੀ ਟੂਰਿਸਟ ਉੱਥੇ ਦੁਰਗਿਆਣਾ ਮੰਦਿਰ ਪਹੁੰਚ ਰਹੇ ਹੋਲੀ ਦਾ ਤਿਉਹਾਰ ਮਨਾਉਣ ਦੇ ਲਈ।
ਬਿਲਕੁਲ ਹਾਂ, ਬਹੁਤ ਦੂਰਾਂ ਦੂਰਾਂ ਤੋਂ ਲੋਕ ਆਉਂਦੇ ਨੇ, ਦੇਸ਼ਾਂ ਵਿਦੇਸ਼ਾਂ ਤੋਂ, ਸਾਡੇ ਲਾਗਲੀਆਂ ਸਟੇਟਾਂ ਤੋਂ ਸਾਰੇ ਲੋਕ ਆ ਰਹੇ। ਹੁਣ ਦੇਖੋ ਸ਼ੁਰੂ ਹੋਇਆ ਅਜੇ 12, 1, 2 ਵਜੇ ਨੂੰ ਵੇਖੋ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੋਣੀ। ਠਾਕੁਰ ਜੀ ਦਾ ਜਿਹੜਾ ਪਿੱਛੋਂ ਲੈ ਕੇ ਜਿਹੜੀ ਪਰਿਕਰਮਾ ਤੇ ਉਹ ਆ ਰਹੇ ਨੇ ਸਾਰੇ ਕੀਰਤਨ ਲੈ ਕੇ। ਸੋ ਅੱਜ ਸਾਰੇ ਜਾਤਾਂ ਪਾਤਾਂ ਧਰਮਾਂ ਦੇ ਉੱਤੇ ਉੱਠ ਕੇ ਇਹ ਖੁਸ਼ੀਆਂ ਦਾ, ਖੇੜਿਆਂ ਦਾ ਤਿਉਹਾਰ ਜਿਹੜਾ ਉਹ ਮਨਾਇਆ ਜਾ ਰਿਹਾ। ਜਿੱਥੇ ਅੰਮ੍ਰਿਤਸਰ ਮਨਾਇਆ ਜਾ ਰਿਹਾ, ਹੋਲੇ ਮਹੱਲੇ ਦਾ ਤਿਉਹਾਰ ਅਨੰਦਪੁਰ ਸਾਹਿਬ ਮਨਾਇਆ ਜਾ ਰਿਹਾ। ਸਭਨਾਂ ਜਗ੍ਹਾ ਤੇ ਹਰ ਕਮਿਊਨਿਟੀ ਇਸ ਤਿਉਹਾਰ ਨੂੰ ਮਨਾਉਂਦੀ। ਮੈਂ ਸਭਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
शगुन कपूर।
ਕਿਹੜੀ ਜਗ੍ਹਾ ਪਹੁੰਚੇ ਅੱਜ ਹੋਲੀ ਦੇ ਲਈ?
हाँ जी, दुर्गियाना मंदिर।
ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ?
आज पूरी वृंदावन में जैसे होली मनाई जा रही है, हमें वृंदावन में नहीं बल्कि यहाँ पे भी हमें वृंदावन वाला ही सीन पूरा इस्कॉन वालों ने आके होली मनाई गई है। बहुत ही अच्छा लगा।
जो गंदी होली मनाते हैं उनको क्या कहना चाहोगे?
गंदी होली मनाने का कोई फ़ायदा नहीं है। यहाँ आओ, यहाँ फूल की होली, रंगों की होली, बहुत ही अच्छे राधा कृष्ण के पास होली मनाई जा रही है।
आप किसके साथ आए हो आज?
मैं अपनी फैमिली के साथ आई हूँ।
उत्साह कैसा देखने को मिला?
बहुत अच्छा।
ਹੋਲੀ ਮਨਾਉਣ ਲਈ ਕਿੱਥੇ ਪਹੁੰਚੇ ਹੋ?
ਜੀ, ਮੇਰਾ ਨਾਮ ਸਨੀ ਹੈ, ਮੈਂ ਅੰਮ੍ਰਿਤਸਰ ਦਾ ਹੀ ਨਿਵਾਸੀ ਹਾਂ। ਆਪਾਂ ਦੁਰਗਿਆਣਾ ਤੀਰਥ ਆਏ ਹੋਏ ਹਾਂ। ਇੱਥੋਂ ਦੀ ਹੋਲੀ ਦੇ ਬਾਰੇ ਤੁਸੀਂ ਸਭ ਨੇ ਸੁਣਿਆ ਹੋਏਗਾ, ਬਹੁਤ ਹੀ ਸ਼ਾਨਦਾਰ ਹੋਲੀ ਮਨਾਈ ਜਾਂਦੀ ਹੈ। ਇਸ ਉਪਲਕਸ਼ ਦੇ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਸੀ।
ਤੁਹਾਡੇ ਦੁਆਰਾ ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ ਅੱਜ?
ਦੇਖੋ, ਇੱਕ ਤਾਂ ਮੈਂ ਸੰਕੇਤ ਸਭ ਨੂੰ ਦਿੰਦਾ ਜਾਵਾਂਗਾ, ਸੰਦੇਸ਼ ਦੇਵਾਂਗਾ ਸਾਰਿਆਂ ਨੂੰ ਮੈਂ। ਕੁਝ ਹੈਗੇ ਜਿਹੜੇ ਬਹੁਤ ਬੁਰੀ ਤਰੀਕੇ ਨਾਲ ਹੋਲੀ ਖੇਡਦੇ ਨੇ, ਪੱਕੇ ਰੰਗ ਨਾਲ ਹੋਲੀ ਖੇਡਦੇ, ਸਪਰੇਅ ਦੇ ਨਾਲ ਖੇਡਦੇ ਨੇ ਜਾਂ ਫਿਰ ਗਲਤ ਤਰੀਕੇ ਨਾਲ ਗੰਦੇ ਮੰਦੇ ਰੰਗ ਯੂਜ਼ ਕਰਦੇ ਨੇ। ਤੁਸੀਂ ਮੰਦਿਰ ਦੇ ਵਿੱਚ ਆਓ ਜਾਂ ਆਪਣੇ ਘਰਦਿਆਂ ਦੇ ਨਾਲ ਜੁੜੋ, ਸਾਫ਼ ਸੁਥਰੇ ਰੰਗ ਲਗਾਓ। ਇੱਕ ਪੈਕਟਾਂ ਦੇ ਵਿੱਚ ਰੰਗ ਮਿਲਦੇ ਸਾਫ਼ ਸੁਥਰੇ, ਇੱਕ ਹਾਈਜੀਨਿਕ ਰੰਗ ਹੁੰਦੇ ਨੇ, ਇੱਕ ਦੂਜੇ ਨਾਲ ਲਗਾਓ ਤੇ ਖੁਸ਼ੀਆਂ ਨਾਲ ਮਨਾਓ। ਸਭ ਤੋਂ ਵਧੀਆ ਤਿਉਹਾਰ ਆਹੀ ਹੁੰਦਾ ਹੈ।
ਹਰ ਸਾਲ ਆਉਂਦੇ ਹੋ ਤੁਸੀਂ?
ਜੀ, ਆਪਾਂ 5 ਤੋਂ 6 ਸਾਲ ਹੋ ਗਏ ਸਾਨੂੰ ਲਗਾਤਾਰ ਆਉਂਦੇ ਹੋਏ ਨੂੰ ਤੇ ਇੱਥੋਂ ਦਾ ਉਤਸ਼ਾਹ ਦੇਖਣ ਵਾਲਾ ਹੁੰਦਾ ਹਮੇਸ਼ਾ।
ਲੋਕ ਜਿਹੜੇ ਬਾਹਰੋਂ ਵੀ ਇੱਥੇ ਆ ਰਹੇ ਨੇ?
ਜੀ, ਮੈਂ ਜੇ ਸੱਚ ਕਹਾਂ ਤੇ ਲਾਸਟ ਈਅਰ ਦੇ ਟਾਈਮ ਤੇ ਮੇਰੇ ਖੁਦ ਦੇ ਕਜ਼ਨ ਆਏ ਸੀ, ਜਿਹੜੇ ਬਾਹਰੋਂ ਹੀ ਆਏ ਸੀ, ਉਹ ਵੀ ਇੱਥੇ ਆ ਕੇ ਹੋਲੀ ਮਨਾਉਣ ਆਏ ਸੀ। ਈਵਨ ਤੁਸੀਂ ਹਾਲੇ ਵੀ ਲੋਕਾਂ ਤੋਂ ਇੱਥੇ ਜੇ ਪੁੱਛੋਗੇ ਨਾ, ਘੱਟੋ ਘੱਟ ਵੀ 40% ਲੋਕ ਇੱਥੋਂ ਬਾਹਰੋਂ ਹੀ ਹੋਣਗੇ, ਜਿਨ੍ਹਾਂ ਨੂੰ ਦੁਰਗਿਆਣਾ ਤੀਰਥ ਦੇ ਹੋਲੀ ਬਾਰੇ ਪਤਾ ਹੈ, ਉਹ ਸਾਰੇ ਇੱਥੇ ਹੋਲੀ ਮਨਾਉਂਦੇ ਜਾਂਦੇ ਨੇ।
ਅੱਜ ਤੁਸੀਂ ਕਿਹਦੇ ਨਾਲ ਪਹੁੰਚੇ ਹੋ ਇੱਥੇ?
ਮੈਂ ਆਪਣੇ ਕਜ਼ਨ ਬ੍ਰਦਰ ਦੇ ਨਾਲ ਪਹੁੰਚਿਆ ਵਾਂ ਤੇ ਮੇਰੇ ਨਾਲ ਕਜ਼ਨ ਹੈਗੇ ਨੇ ਤੇ ਮੇਰੀ ਇੱਕ ਬਹੁਤ ਹੀ ਸ਼ਾਨਦਾਰ ਮੇਰੀ ਭਤੀਜੀ ਹੈ ਜਿਹਦੇ ਨਾਲ ਮੈਂ ਆਇਆ ਵਾਂ। ਇਹਨਾਂ ਦੀ ਇੱਥੇ ਪਹਿਲੀ ਹੋਲੀ ਹੈ। ਇਹਨਾਂ ਦਾ ਬਹੁਤ ਮਨ ਸੀ ਕਿ ਇੱਕ ਵਾਰੀ ਆਪਾਂ ਹੋਲੀ ਦੇਖੀਏ। ਮੈਂ ਇਹਨਾਂ ਦੇ ਨਾਲ ਆਇਆ ਸੀ ਇੱਥੇ।
ਹਾਂਜੀ, ਕੀ ਨਾਮ ਹੈ ਜੀ?
ਸਾਡਾ ਨਾਮ ਜੀ ਰੋਹਿਤ।
ਕਿਹੜੀ ਜਗ੍ਹਾ ਪਹੁੰਚੇ ਹੋਲੀ ਦੇ ਲਈ ਅੱਜ?
ਅਸੀਂ ਪਹੁੰਚੇ ਹਾਂ ਦੁਰਗਿਆਣਾ ਮੰਦਰ, ਸੀਤਲਾ ਮੰਦਰ।
ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ ਤੁਹਾਡੇ ਵੱਲੋਂ?
ਬਹੁਤ ਵਧੀਆ, ਇੱਥੇ ਹੋਲੀ ਮਨਾਈ ਜਾ ਬਾਹਰ ਗੰਦੀ ਹੋਲੀ ਖੇਡਣ ਨਾਲੋਂ ਇੱਥੇ ਆਓ ਤੁਸੀਂ, ਆਪਣੀ ਹੋਲੀ ਮਨਾਓ ਇੱਥੇ ਆ ਕੇ, ਬਹੁਤ ਮਜ਼ਾ ਹੈ।
ਬਹੁਤ ਵਧੀਆ, ਬਹੁਤ ਮਜ਼ਾ ਆ ਰਿਹਾ। ਰੱਬ ਦੇ ਘਰ ਆਉਣਾ ਚਾਹੀਦਾ। ਹਾਂ
ਰੱਬ ਦੇ ਘਰ ਆ ਕੇ ਹੋਲੀ ਮਨਾਓ।
ਜਿਹੜੇ ਗੰਦੀ ਹੋਲੀ ਮਨਾਉਂਦੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਭਾਈ, ਉਹ ਬਹੁਤ ਗਲਤ ਗੱਲ ਏ।
ਉਹਨਾਂ ਨੂੰ ਆਪਾਂ ਇਹੀ ਕਵਾਂਗੇ ਕਿ ਗੰਦੀ ਹੋਲੀ ਨਾ ਮਨਾਓ।
ਹਾਂਜੀ, ਕੀ ਨਾਮ ਹੈ ਜੀ?
ਹਾਂ ਜਾ ਰਾਹਿਲ।
ਕਿਹੜੀ ਜਗ੍ਹਾ ਤੇ ਆਏ ਅੱਜ ਹੋਲੀ ਮਨਾਉਣ?
ਆਪਾਂ ਦੁਰਗਿਆਣਾ ਮੰਦਿਰ ਆਏ ਹਾਂ ਇਸ ਟਾਈਮ ਅੰਮ੍ਰਿਤਸਰ।
ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ ਤੁਹਾਡੇ?
ਬਹੁਤ ਵਧੀਆ ਹੋਲੀ ਇੱਥੇ ਮਨਾਈ ਜਾ ਰਹੀ ਹੈ। ਜਿੱਦਾਂ ਵਰਿੰਦਾਵਨ 'ਚ ਹੋਲੀ ਮਨਾਉਂਦੇ ਨੇ, ਉੱਦਾਂ ਹੀ ਇੱਥੇ ਹੋਲੀ ਮਨਾਈ ਜਾ ਰਹੀ ਹੈ। ਬਹੁਤ ਵਧੀਆ ਲੱਗ ਰਿਹਾ ਹੋਲੀ ਦਾ।
ਲੋਕਾਂ ਦਾ ਉਤਸ਼ਾਹ ਕਿਸ ਤਰ੍ਹਾਂ ਦਾ ਵੇਖਣ ਨੂੰ ਮਿਲ ਰਿਹਾ ਜੀ?
ਬਹੁਤ ਵਧੀਆ, ਬਹੁਤ ਰੌਣਕ ਲੱਗੀ ਹੋਈ ਹੈ, ਬਹੁਤ ਮਜ਼ਾ ਆ ਰਿਹਾ ਇੱਥੇ ਹੋਲੀ ਮਨਾਉਣ ਦਾ। ਗੰਦੀ ਹੋਲੀ ਮਨਾਉਣ ਨਾਲੋਂ ਵਧੀਆ ਤੁਸੀਂ ਇੱਥੇ ਆਓ, ਹੋਲੀ ਮਨਾਓ ਆਪਣੀ, ਸਭ ਤੋਂ ਵਧੀਆ ਇੱਥੇ ਹੋਲੀ ਮਨਾਓ ਆ ਕੇ, ਬਹੁਤ ਮਜ਼ਾ ਆ ਰਿਹਾ, ਆਨੰਦ ਹੈ।
ਅੱਜ ਤੁਸੀਂ ਕਿਹਦੇ ਨਾਲ ਪਹੁੰਚੇ ਉੱਥੇ ਹੋਲੀ ਮਨਾਉਣ?
ਆਪਾਂ ਆਪਣੀ ਸਾਰੀ ਫੈਮਿਲੀ ਨਾਲ ਪਹੁੰਚੇ ਹੋਏ ਹਾਂ ਇੱਥੇ। ਬੂਆ ਜੀ ਹੈ, ਪਾਪਾ ਹੈ, ਮਾਸੀ ਜੀ ਹੈ, ਸਾਰੇ ਜਾਣੇ ਹੈ, ਕ੍ਰਿਸ਼ਨਾ जी है हमारे, सारे जाने आए हुए हैं। आपको निवेदन करते हैं, सारे जाने यहाँ पर आके होली मनाओ हाथ जोड़ के। बाकी राधे राधे।
ਰਾਧੇ ਰਾਧੇ। ਰਾਧੇ ਰਾਧੇ।
ਹਾਂਜੀ, ਕੀ ਨਾਮ ਹੈ ਜੀ?
ਸੰਦੀਪ ਕੁਮਾਰ ਜੀ।
ਕਿੱਥੇ ਪਹੁੰਚੇ ਅੱਜ ਹੋਲੀ ਮਨਾਉਣ ਲਈ?
ਅੱਜ ਸਰ ਅਸੀਂ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਪਹੁੰਚੇ ਹਾਂ। ਵੈਸੇ ਲੋਕਲ ਹੀ ਹਾਂ, ਦਿੱਲੀ ਆਈਦਾ, ਲੇਕਿਨ ਅੱਜ ਖਾਸ ਹੋਲੀ ਦਾ ਉਤਸਵ ਹੈ, ਉਹਦੇ ਕਰਕੇ ਆਏ ਹਾਂ। ਅੱਜ ਇੱਥੇ ਮਿੰਨੀ ਵਰਿੰਦਾਵਨ ਬਣਿਆ ਹੈ।
ਹੋਲੀ ਕਿਸ ਤਰ੍ਹਾਂ ਮਨਾਈ ਜਾ ਰਹੀ? ਕਿਉਂਕਿ ਕਈ ਗੰਦੀ ਹੋਲੀ ਵੀ ਮਨਾਉਂਦੇ ਨੇ, ਤੁਹਾਡੇ ਵੱਲੋਂ ਕਿਸ ਤਰ੍ਹਾਂ?
ਨਹੀਂ ਨਹੀਂ, ਇੱਥੇ ਬਹੁਤ ਹੀ ਸਾਫ਼ ਸੁਥਰੀ ਹੋਲੀ, ਸੁੱਕੇ ਰੰਗਾਂ ਨਾਲ ਹੋਲੀ ਮਨਾ ਰਹੇ ਆ ਸਾਰੇ ਬਰੇ।
ਪੁਸ਼ਪ ਹਵਾ।
ਅੱਜ ਰੰਗਾਂ ਵਾਲੀ ਹੋਲੀ ਹੈ, ਸੁੱਕੇ ਰੰਗਾਂ ਨਾਲ ਹੋਲੀ ਮਨਾ ਰਹੇ, ਕੋਈ ਗਿੱਲੀ ਹੋਲੀ ਕੋਈ ਪਾਣੀ ਹੋਲੀ ਨਹੀਂ, ਬੜੀ ਵਧੀਆ ਹੋਲੀ ਮਨਾਈ ਜਾ ਰਹੀ ਹੈ।
ਜਿਹੜੇ ਲੋਕੀ ਗੰਦੀ ਹੋਲੀ ਖੇਡਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਸਾਡਾ ਇਹੀ ਸੰਦੇਸ਼ਾ ਵੀ ਬਿਲਕੁਲ ਆਪਣਾ ਸਾਫ਼ ਸੁਥਰੀ ਹੋਲੀ ਖੇਲਿਆ ਕਰੋ, ਗੰਦੀ ਹੋਲੀ ਖੇਲਣੀ ਕਿਉਂਕਿ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ ਕਿਸੇ ਨਾਲ, ਕਿਸੇ ਨਾਲ ਬਹਿਸ ਨਹੀਂ ਚਾਹੀਦੀ, ਲੜਾਈ ਨਹੀਂ ਹੋਣੀ ਚਾਹੀਦੀ। ਬਿਲਕੁਲ ਸਾਫ਼ ਸੁਥਰੀ ਖੇਲੋ, ਖੁਸ਼ ਰਹੋ।
ਤੁਸੀਂ ਇੱਥੇ ਕਿੰਨੇ ਸਾਲਾਂ ਤੋਂ ਆ ਰਹੇ ਹੋ ਹੋਲੀ ਖੇਡਣ?
ਰਹਿ ਤੇ ਅਸੀਂ ਸ਼ੁਰੂ ਤੋਂ ਇੱਥੇ ਰਹੇ, ਪਰ ਅੱਜ ਪਹਿਲੀ ਵੀ ਆਏ ਹਾਂ ਹੋਲੀ ਖੇਲਣ।
ਹੋਲੀ ਖੇਡਣ। ਦੁਰਗਿਆਣਾ ਮੰਦਿਰ ਦਾ ਉਤਸ਼ਾਹ ਕਿੱਦਾਂ ਦਾ ਵੇਖਣ ਨੂੰ ਮਿਲ ਰਿਹਾ ਜੀ?
ਬਹੁਤ ਵਧੀਆ ਜੀ, ਇੱਥੇ ਬਾਹਰ ਫੋਰਨਰ ਵੀ ਆਏ ਨੇ, ਅੰਮ੍ਰਿਤਸਰੀ ਵੀ ਆਏ ਨੇ, ਸਾਰੇ ਇੰਡੀਆ ਦੇ ਲੋਕ ਵੱਖੋ ਵੱਖ ਇਲਾਕੇ 'ਚੋਂ ਆਏ ਨੇ ਤੇ ਬਹੁਤ ਹੀ ਵਧੀਆ ਉਤਸ਼ਾਹ ਨਾਲ ਸਾਰੇ ਖੇਲ ਰਹੇ ਨੇ।